ਗੁਰੂ ਨਾਨਕ ਪਾਤਸ਼ਾਹ ਨੂੰ ਜਾਂ ਗੁਰੂ ਅਰਜਨ ਸਾਹਿਬ ਨੂੰ ਇੱਕ ਨਵੇਂ ਗ੍ਰੰਥ ਦੀ ਜ਼ਰੂਰਤ ਕਿਉਂ ਪਈ?
ਇੱਕ ਅਜਿਹੇ ਗ੍ਰੰਥ ਦੀ ਜ਼ਰੂਰਤ ਸੀ ਜਿਹੜਾ ਗੁਰੂ ਦੀ ਹਾਜ਼ਰੀ ਵਿੱਚ ਲਿਖਵਾਇਆ ਗਿਆ ਹੋਵੇ। ਸੋ ਵਿਚਾਰਧਾਰਾ ਬਦਲ ਬਦਲ ਦਿੱਤੀ ਗਈ, ਜਿਹੜੇ ਗ੍ਰੰਥ ਜਿਹੜੇ ਸੀ ਪੈਗੰਬਰਾਂ ਦੇ ਬਾਅਦ ਲਿਖੇ ਗਏ।
ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਰਾਮਾਤਾਂ ਨੂੰ, ਚਮਤਕਾਰਾਂ ਨੂੰ ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੈਬੀ ਸ਼ਕਤੀਆਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਗਈ ਆ?
ਬਿਲਕੁਲ ਨਹੀਂ ਦਿੱਤੀ ਗਈ, ਉਹਨਾਂ ਨੇ ਕਰਮ ਤੇ ਜ਼ੋਰ ਦਿੱਤਾ ਹੈ। ਨੰਬਰ ਇੱਕ ਇਹ ਹੈ ਵੀ ਤੂੰ ਪ੍ਰਮਾਤਮਾ ਦੀ ਅਰਾਧਨਾ ਕਰਨੀ ਹੈ। ਨੰਬਰ ਦੋ ਇਹ ਹੈ ਵੀ ਜਿਹਦੀ ਅਰਾਧਨਾ ਕਰਨੀ ਹੈ ਤੇਰੇ ਕੰਮ ਵੀ ਉਹਦੇ ਵਰਗੇ ਹੋਣੇ ਚਾਹੀਦੇ।
ਜਦੋਂ ਅਸੀਂ ਦੁਨੀਆ ਦੇ ਧਾਰਮਿਕ ਗ੍ਰੰਥਾਂ ਨੂੰ ਗੁਰੂ ਨਾਨਕ ਸਾਹਿਬ ਦੇ ਸਮਾਂ ਕਾਲ ਤੋਂ ਪਹਿਲਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਜਿਹੜੇ ਸ਼ੂਦਰ ਸੀ ਜਾਂ ਵੈਸ ਸੀ ਜਾਂ ਜਿਹੜੇ ਨੀਵੀਆਂ ਜਾਤੀਆਂ ਦੇ ਲੋਕ ਸੀ, ਉਹਨਾਂ ਨੂੰ ਧਾਰਮਿਕ ਗ੍ਰੰਥ ਪੜ੍ਹਨ ਦਾ ਅਧਿਕਾਰ ਨਹੀਂ ਸੀ, ਧਾਰਮਿਕ ਮੰਦਰਾਂ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ ਸੀ।
ਇਹ ਤੇ ਮਨੂਵਾਦੀ ਸੋਚ ਸੀ, ਇਹ ਮਨੁੱਖਾਂ ਵੱਲੋਂ ਬਣਾਈ ਗਈ ਸੋਚ ਸੀ। ਗੁਰੂ ਸਾਹਿਬ ਇਹ ਸਮਝਦੇ ਸੀ ਵੀ ਰੱਬ ਦਾ ਸਿਧਾਂਤ ਇੱਦਾਂ ਦਾ ਨਹੀਂ ਹੋ ਸਕਦਾ ਵੀ ਇੱਕ ਨੂੰ ਰੱਬ ਬੁਰਾ ਬਣਾਉਂਦਾ ਹੋਵੇ ਤੇ ਇੱਕ ਨੂੰ ਚੰਗਾ ਬਣਾਉਂਦਾ ਹੋਵੇ। ਪ੍ਰਮਾਤਮਾ ਤੇ ਸਾਰਿਆਂ ਤੇ ਬਰਾਬਰ ਕਿਰਪਾ ਕਰਦਾ ਹੈ। ਸਾਰਿਆਂ ਨੂੰ ਮਾਂ ਦੀ ਕੁੱਖ ਮਿਲੀ ਹੈ, ਸਾਰਿਆਂ ਨੂੰ ਮਾਂ ਦਾ ਖੂਨ ਮਿਲਿਆ ਹੈ, ਸਾਰਿਆਂ ਨੂੰ ਸਵਾਸ ਮਿਲਿਆ ਹੈ, ਸਾਰਿਆਂ ਨੂੰ ਨੇਤਰ ਮਿਲੇ ਹੈ, ਸਾਰਿਆਂ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਨੇ ਜਿਹੜੀ ਹੈ ਉਹ ਵਧੀਆ ਢੰਗ ਨਾਲ ਸਿਰਜੀ ਹੈ। ਫਿਰ ਉਹਦੀ ਜਿਹੜੀ ਕਿਰਤ ਹੈ ਉਹਦੇ ਵਿੱਚ ਨੁਕਸ ਲੱਭਣ ਵਾਲਾ ਮਨੁੱਖ ਕੌਣ ਹੁੰਦਾ ਹੈ?
ਜਿਹੜੇ ਲੋਕਾਂ ਨੂੰ ਨੀਵੀਆਂ ਜਾਤਾਂ ਦੇ ਕਹਿ ਕੇ ਦੁਰਕਾਰਿਆ ਜਾ ਰਿਹਾ ਸੀ ਤੇ ਉਹਨਾਂ ਨੂੰ ਫਿਰ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਗ੍ਹਾ ਕਿਉਂ ਦਿੱਤੀ ਹੈ?
ਉਹ ਤੇ ਉਹਨਾਂ ਦੀ ਵਿਚਾਰਧਾਰਾ ਮਨੁੱਖਾਂ ਦੀ ਵਿਚਾਰਧਾਰਾ ਦਾ ਤੇ ਖੰਡਨ ਕਰਨਾ ਸੀ ਨਾ ਉਹਨਾਂ ਨੇ। ਉਹਨਾਂ ਨੇ ਰੱਬੀ ਵਿਚਾਰਧਾਰਾ ਨੂੰ ਲਾਗੂ ਕੀਤਾ ਵੀ ਰੱਬ ਵਿਤਕਰਾ ਨਹੀਂ ਕਰਦਾ, ਨਾਲੇ ਕੋਈ ਨੀਵੀਂ ਜਾਤ ਵਾਲਾ ਉਹ ਮਨੁੱਖ ਹੈ ਜਿਹੜਾ ਨੀਵੇਂ ਕੰਮ ਕਰਦਾ ਹੈ।
ਦੁਨੀਆ ਦੀਆਂ ਤਮਾਮ ਕੌਮਾਂ ਦੇ ਵਿੱਚ ਤਮਾਮ ਸਾਰੇ ਗ੍ਰੰਥਾਂ ਦਾ ਜ਼ਿਕਰ ਛਿੜਦਾ ਹੈ, ਪਰ ਹਾਲ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਵੀ ਜ਼ਿਕਰ ਮੁੱਖ ਤੌਰ ਤੇ ਹੈ, ਕਿਉਂਕਿ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇੱਕੋ ਇਸ ਤਰ੍ਹਾਂ ਦਾ ਗ੍ਰੰਥ ਹੈ ਜਿਨ੍ਹਾਂ ਨੂੰ ਗੁਰੂ ਦਾ ਦਰਜਾ ਦਿੱਤਾ ਹੋਇਆ ਹੈ। ਤਮਾਮ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਲੈਣ ਦਾ ਯਤਨ ਕਰਾਂਗੇ। ਮੇਰੇ ਨਾਲ ਕਥਾਵਾਚਕ ਗੁਰਪਾਲ ਸਿੰਘ ਤਿੰਮੋਵਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਗ੍ਰੰਥ ਤੇ ਬਹੁਤ ਸਾਰੇ ਨੇ, ਪਰ ਗੁਰੂ ਦਾ ਦਰਜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਿੱਤਾ ਹੋਇਆ, ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ?
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਆਉਂਦੇ ਇਹ ਨਾਅਰਾ ਮਾਰਿਆ ਸੀ ਵੀ ਸਾਡਾ ਸ਼ਬਦ ਗੁਰੂ ਹੈ। ਜਦੋਂ ਸਿੱਧਾਂ ਨੇ ਸਵਾਲ ਗੁਰੂ ਨਾਨਕ ਸਾਹਿਬ ਜੀ ਨੂੰ ਕੀਤਾ, ਉਹਨਾਂ ਨੇ ਕਿਹਾ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਕਹਿੰਦੇ ਅਸੀਂ ਸ਼ਬਦ ਨੂੰ ਗੁਰੂ ਮੰਨ ਕੇ ਤੁਰੇ ਹੋਏ ਹਾਂ। ਇਸ ਕਰਕੇ ਉਹਨਾਂ ਗੁਰਬਾਣੀ ਦੇ ਪਹਿਲੇ ਲਫ਼ਜ਼ ਤੋਂ ਹੀ ਇਹ ਕਲੀਅਰ ਕਰ ਦਿੱਤਾ ਵੀ ਅਸੀਂ ਕਿਸੇ ਮਨੁੱਖ ਨੂੰ ਜਾਂ ਸਰੀਰ ਨੂੰ ਗੁਰੂ ਨਹੀਂ ਮੰਨਦੇ, ਅਸੀਂ ਸ਼ਬਦ ਨੂੰ ਗੁਰੂ ਮੰਨਦੇ ਹਾਂ, ਤੇ ਸ਼ਬਦ ਦਾ ਹੀ ਪ੍ਰਚਾਰ ਕੀਤਾ ਉਹਨਾਂ ਸਾਰੀ ਜ਼ਿੰਦਗੀ।
ਸੰਪਾਦਨਾ ਦਿਵਸ ਦਾ ਦਿਨ ਚੱਲਦਾ ਪਿਆ ਏ ਤੇ ਇਸ ਤੋਂ ਪਹਿਲਾਂ ਬਹੁਤ ਸਾਰੇ ਗ੍ਰੰਥ ਸੀ, ਪਰ ਕੀ ਲੱਗਦਾ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਜਾਂ ਗੁਰੂ ਅਰਜਨ ਸਾਹਿਬ ਨੂੰ ਇੱਕ ਨਵੇਂ ਗ੍ਰੰਥ ਦੀ ਜ਼ਰੂਰਤ ਕਿਉਂ ਪਈ?
ਕਿਉਂਕਿ ਜਿੰਨੇ ਵੀ ਤਮਾਮ ਗ੍ਰੰਥ ਸੀ ਉਹ ਹਾਜ਼ਰੀ ਵਿੱਚ ਨਹੀਂ ਲਿਖੇ ਗਏ। ਜਦੋਂ ਆਪਾਂ ਬਾਈਬਲ ਪੜ੍ਹਦੇ ਹਾਂ ਤੇ ਹਜ਼ਰਤ ਈਸਾ ਤੋਂ ਕਈ ਸਮਾਂ ਬਾਅਦ ਉਹ ਲਿਖੀ ਜਾਂਦੀ ਹੈ। ਇਸੇ ਤਰ੍ਹਾਂ ਤੋਰੇਤ ਜਿਹੜੀ ਹੈ ਉਹ ਬਹੁਤ ਸਮਾਂ ਬਾਅਦ ਲਿਖੀ ਜਾਂਦੀ ਹੈ, ਅੰਜੀਲ ਬਹੁਤ ਸਮਾਂ ਬਾਅਦ ਲਿਖੀ ਜਾਂਦੀ ਹੈ, ਮੁਹੰਮਦ ਸਾਹਿਬ ਦੀ ਲਿਖਤ ਜਿਹੜੀ ਹੈ ਈਵਨ ਥਰਡ ਪਰਸਨ ਦੁਆਰਾ ਲਿਖੀ ਜਾਂਦੀ ਹੈ। ਇਹ ਇੱਕ ਅਜਿਹੇ ਗ੍ਰੰਥ ਦੀ ਜ਼ਰੂਰਤ ਸੀ ਜਿਹੜਾ ਗੁਰੂ ਦੀ ਹਾਜ਼ਰੀ ਵਿੱਚ ਲਿਖਵਾਇਆ ਗਿਆ ਹੋਵੇ। ਧੰਮਪਦ ਵੀ ਤੁਸੀਂ ਵੇਖੋ ਤੇ ਮਹਾਤਮਾ ਬੁੱਧ ਦੀ ਕਈ ਸਮੇਂ ਬਾਅਦ ਜਿਹੜਾ ਉਹ ਲਿਖਿਆ ਜਾਂਦਾ ਹੈ। ਸੋ ਉਹਨਾਂ ਗ੍ਰੰਥਾਂ ਵਿੱਚ ਮਿਲਾਵਟ ਹੋਣੀ ਸੁਭਾਵਿਕ ਹੈ ਜਿਹੜੇ ਉਸ ਵੇਲੇ ਦੇ ਪੈਗੰਬਰ ਦੀ ਗੈਰ ਹਾਜ਼ਰੀ ਵਿੱਚ ਲਿਖੇ ਗਏ। ਤੁਸੀਂ ਜਦੋਂ ਪੜ੍ਹੋਗੇ ਤੇ ਇੱਥੋਂ ਤੱਕ ਮਹਾਤਮਾ ਬੁੱਧ ਮੂਰਤੀ ਦਾ ਖੰਡਨ ਕਰਦਾ ਸੀ, ਅੱਜ ਮਹਾਤਮਾ ਬੁੱਧ ਦੀ ਮੂਰਤੀ ਹੈ। ਇੱਥੋਂ ਤੱਕ ਉਸ ਸਮੇਂ ਜਿਹੜੇ ਮਹਾਤਮਾ ਬੁੱਧ ਦੇ ਵਿਚਾਰਧਾਰਕ ਲੋਕ ਸਨ ਉਹ ਮੰਦਰ ਵਿੱਚ ਨਹੀਂ ਸੀ ਜਾਂਦੇ, ਅੱਜ ਮਹਾਤਮਾ ਬੁੱਧ ਦੇ ਤੁਹਾਨੂੰ ਮੰਦਰ ਮਿਲ ਜਾਣਗੇ। ਸੋ ਵਿਚਾਰਧਾਰਾ ਬਦਲ ਬਦਲ ਦਿੱਤੀ ਗਈ, ਜਿਹੜੇ ਗ੍ਰੰਥ ਜਿਹੜੇ ਸੀ ਪੈਗੰਬਰਾਂ ਦੇ ਬਾਅਦ ਲਿਖੇ ਗਏ। ਗੁਰੂ ਅਰਜਨ ਸਾਹਿਬ ਜੀ ਇਹਨਾਂ ਗੱਲਾਂ ਤੋਂ ਜਾਣੂ ਸਨ, ਉਹਨਾਂ ਨੇ ਆਪਣੀ ਮੌਜੂਦਗੀ ਦੇ ਵਿੱਚ ਉਹ ਸ਼ਬਦ ਲਿਖਵਾਏ ਔਰ ਉਹਨਾਂ ਨੂੰ ਲਾਗੂ ਕਰ ਦਿੱਤਾ।
ਮਹਾਤਮਾ ਬੁੱਧ ਦੀ ਤੁਸੀਂ ਗੱਲ ਕੀਤੀ ਹੈ ਤਾਂ ਇਸੇ ਤਰ੍ਹਾਂ ਗੱਲ ਸਿੱਖ ਧਰਮ ਦੇ ਵਿੱਚ ਵੀ ਆ ਜਾਂਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਰਾਮਾਤਾਂ ਨੂੰ, ਚਮਤਕਾਰਾਂ ਨੂੰ ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੈਬੀ ਸ਼ਕਤੀਆਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਗਈ ਆ?
ਬਿਲਕੁਲ ਨਹੀਂ ਦਿੱਤੀ ਗਈ। ਉਹਨਾਂ ਨੇ ਕਰਮ ਤੇ ਜ਼ੋਰ ਦਿੱਤਾ ਕਿ ਇੱਕ ਨੰਬਰ ਇੱਕ ਇਹ ਹੈ ਵੀ ਤੂੰ ਪ੍ਰਮਾਤਮਾ ਦੀ ਅਰਾਧਨਾ ਕਰਨੀ ਹੈ, ਨੰਬਰ ਦੋ ਇਹ ਹੈ ਵੀ ਜਿਹਦੀ ਅਰਾਧਨਾ ਕਰਨੀ ਹੈ ਤੇਰੇ ਕੰਮ ਵੀ ਉਹਦੇ ਵਰਗੇ ਹੋਣੇ ਚਾਹੀਦੇ ਹੈ। ਇਹਨਾਂ ਦੋਵਾਂ ਚੀਜ਼ਾਂ ਨੂੰ ਹੀ ਉਹਨਾਂ ਨੇ ਕਰਾਮਾਤ ਦੱਸਿਆ। ਤੁਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਫਿਰ ਸਿੱਧਾ ਨੇ ਸਵਾਲ ਕੀਤਾ ਵੀ ਤੇਰੇ ਕੋਲ ਕਿਹੜੀ ਕਰਾਮਾਤ ਹੈ? ਉਹ ਕਹਿੰਦੇ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਥੇ ਨਹੀਂ। ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਵੱਡੀ ਕੋਈ ਕਰਾਮਾਤ ਨਹੀਂ। ਇੱਕ ਖੋਟੇ ਬੰਦੇ ਨੂੰ ਖਰਾ ਕਰ ਦਿੰਦਾ ਹੈ ਪ੍ਰਮਾਤਮਾ ਦਾ ਨਾਮ, ਇੱਕ ਮੂਰਖ ਨੂੰ ਗਿਆਨੀ ਬਣਾ ਦਿੰਦਾ ਹੈ। ਇਦੋਂ ਵੱਡੀ ਹੋਰ ਕਰਾਮਾਤ ਕੀ ਹੋ ਸਕਦੀ?
ਪਰ ਗੁਰਬਾਣੀ ਦੀ ਆੜ ਦੇ ਵਿੱਚ ਤੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਧਰਮ ਦਾ ਪਹਿਰਾਵਾ ਤਾਂ ਪਾਇਆ ਹੋਇਆ ਏ, ਉਹ ਚਮਤਕਾਰ ਦੀ ਗੱਲ ਕਰਦੇ ਨੇ, ਗੈਬੀ ਸ਼ਕਤੀਆਂ ਦੀ ਗੱਲ ਕਰਕੇ ਕਿਤੇ ਨਾ ਕਿਤੇ ਆਪਣੀਆਂ ਦੁਕਾਨਾਂ ਚਲਾਉਂਦੇ ਵੀ ਨਜ਼ਰ ਆਉਂਦੇ ਆ।
ਕਿਉਂਕਿ ਤੁਸੀਂ ਲਫ਼ਜ਼ ਵਰਤ ਦਿੱਤਾ, ਉਹ ਜਦੋਂ ਦੁਕਾਨ 'ਤੇ ਬਹਿਣਾ ਤੇ ਫਿਰ ਉਸ ਚੀਜ਼ ਨੂੰ ਮੋਡੀਫਾਈ ਵੀ ਕਰਨਾ ਪੈਣਾ, ਪੋਲਿਸ਼ ਵੀ ਮਾਰਨੀ ਪੈਣੀ ਹੈ, ਘਟੀਆ ਚੀਜ਼ ਨੂੰ ਵਧੀਆ ਤਰੀਕੇ ਨਾਲ ਪਰੋਸਣਾ ਪੈਣਾ, ਵਧੀਆ ਤਰੀਕ ਚੀਜ਼ ਨੂੰ ਜਿਹੜਾ ਉਹ ਹੋਰ ਤਰੀਕੇ ਦਾ ਵੇਹ ਦਿੱਤਾ ਜਾਣਾ। ਸੋ ਇਸ ਤਰੀਕੇ ਨਾਲ ਜਿਹੜਾ ਦੁਕਾਨਦਾਰ ਜਾਂ ਬਿਜ਼ਨਸਮੈਨ ਬੰਦਾ ਹੈ ਨਾ, ਉਹ ਧਰਮ ਦੀ ਦੁਨੀਆ ਵਿੱਚੋਂ ਵੀ ਕਮਾਈ ਕਰਨ ਦੇ ਸਾਧਨ ਬਣਾਉਂਦਾ ਹੈ। ਉਹਨੂੰ ਸਿਧਾਂਤਾਂ ਨਾਲ ਕੋਈ ਲੈਣ ਦੇਣ ਨਹੀਂ, ਨਾ ਉਹਨੂੰ ਵਿਚਾਰਧਾਰਾ ਨਾਲ ਕੋਈ ਹੈ। ਸੋ ਇਸ ਤਰੀਕੇ ਨਾਲ ਅਜਿਹੇ ਲੋਕਾਂ ਨੇ ਬਥੇਰਾ ਆਪਣਾ ਹਲਵਾ ਮੰਡਾ ਚਲਾਉਣ ਵਾਸਤੇ ਗੁਰਬਾਣੀ ਤੇ ਇਤਿਹਾਸ ਨਾਲ ਛੇੜਛਾੜ ਕੀਤੀ ਹੈ, ਜੋ ਕਿ ਗਲਤ ਹੈ।
ਜਦੋਂ ਅਸੀਂ ਦੁਨੀਆ ਦੇ ਧਾਰਮਿਕ ਗ੍ਰੰਥਾਂ ਨੂੰ ਗੁਰੂ ਨਾਨਕ ਸਾਹਿਬ ਦੇ ਸਮਾਂ ਕਾਲ ਤੋਂ ਪਹਿਲਾਂ ਦੇਖਦੇ ਹਾਂ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਜਿਹੜੇ ਸ਼ੂਦਰ ਸੀ ਜਾਂ ਵੈਸ ਸੀ ਜਾਂ ਜਿਹੜੇ ਨੀਵੀਆਂ ਜਾਤੀਆਂ ਦੇ ਲੋਕ ਸੀ, ਉਹਨਾਂ ਨੂੰ ਧਾਰਮਿਕ ਗ੍ਰੰਥ ਪੜ੍ਹਨ ਦਾ ਅਧਿਕਾਰ ਨਹੀਂ ਸੀ, ਧਾਰਮਿਕ ਮੰਦਰਾਂ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ ਸੀ।
ਇਹ ਤੇ ਮਨੂਵਾਦੀ ਸੋਚ ਸੀ, ਇਹ ਮਨੁੱਖਾਂ ਵੱਲੋਂ ਬਣਾਈ ਗਈ ਸੋਚ ਸੀ। ਤੇ ਗੁਰੂ ਸਾਹਿਬ ਇਹ ਸਮਝਦੇ ਸੀ ਵੀ ਰੱਬ ਦਾ ਸਿਧਾਂਤ ਇੱਦਾਂ ਦਾ ਨਹੀਂ ਹੋ ਸਕਦਾ ਵੀ ਇੱਕ ਨੂੰ ਰੱਬ ਬੁਰਾ ਬਣਾਉਂਦਾ ਹੋਵੇ ਤੇ ਇੱਕ ਨੂੰ ਚੰਗਾ ਬਣਾਉਂਦਾ ਹੋਵੇ। ਪ੍ਰਮਾਤਮਾ ਤੇ ਸਾਰਿਆਂ ਤੇ ਬਰਾਬਰ ਕਿਰਪਾ ਕਰਦਾ ਹੈ। ਸਾਰਿਆਂ ਨੂੰ ਮਾਂ ਦੀ ਕੁੱਖ ਮਿਲੀ ਹੈ, ਸਾਰਿਆਂ ਨੂੰ ਮਾਂ ਦਾ ਖੂਨ ਮਿਲਿਆ ਹੈ, ਸਾਰਿਆਂ ਨੂੰ ਸਵਾਸ ਮਿਲਿਆ ਹੈ, ਸਾਰਿਆਂ ਨੂੰ ਨੇਤਰ ਮਿਲੇ ਹੈ, ਸਾਰਿਆਂ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਨੇ ਜਿਹੜੀ ਹੈ ਉਹ ਵਧੀਆ ਢੰਗ ਨਾਲ ਸਿਰਜੀ ਹੈ। ਫਿਰ ਉਹਦੀ ਜਿਹੜੀ ਕਿਰਤ ਹੈ ਉਹਦੇ ਵਿੱਚ ਨੁਕਸ ਲੱਭਣ ਵਾਲਾ ਮਨੁੱਖ ਕੌਣ ਹੁੰਦਾ ਹੈ, ਜਦੋਂ ਕਰਤੇ ਨੇ ਸਾਰਾ ਕੁਝ ਬਰਾਬਰ ਬਣਾਇਆ? ਸੋ ਇਸ ਕਰਕੇ ਉਹਨਾਂ ਕਿਹਾ ਸਭ ਤੋਂ ਪਹਿਲੀ ਵਿਚਾਰਧਾਰਾ ਤੇ ਰੱਬ ਦੀ ਕਿਰਤ ਤੇ ਹੈ ਵੀ ਰੱਬ ਦੀ ਕਿਰਤ ਵਿੱਚ ਕੋਈ ਖੋਟ ਨਹੀਂ, ਤੇ ਦੂਸਰੇ ਪਾਸੇ ਜੇ ਉਹਦੀ ਕਿਰਤ 'ਚ ਖੋਟ ਨਹੀਂ ਤੇ ਫਿਰ ਨੀਵੀਂ ਉੱਚੀ ਜਾਤੀ ਕਿਵੇਂ ਬਣ ਗਈ?
ਜਿਹੜੇ ਲੋਕਾਂ ਨੂੰ ਨੀਵੀਆਂ ਜਾਤਾਂ ਦੇ ਕਹਿ ਕੇ ਦੁਰਕਾਰਿਆ ਜਾ ਰਿਹਾ ਸੀ, ਤੇ ਉਹਨਾਂ ਨੂੰ ਫਿਰ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਗ੍ਹਾ ਕਿਉਂ ਦਿੱਤੀ ਹੈ?
ਉਹ ਤੇ ਉਹਨਾਂ ਦੀ ਵਿਚਾਰਧਾਰਾ ਮਨੁੱਖਾਂ ਦੀ ਵਿਚਾਰਧਾਰਾ ਦਾ ਤੇ ਖੰਡਨ ਕਰਨਾ ਸੀ ਨਾ ਉਹਨਾਂ ਨੇ। ਉਹਨਾਂ ਨੇ ਰੱਬੀ ਵਿਚਾਰਧਾਰਾ ਨੂੰ ਲਾਗੂ ਕੀਤਾ ਵੀ ਰੱਬ ਵਿਤਕਰਾ ਨਹੀਂ ਕਰਦਾ, ਨਾਲੇ ਕੋਈ ਨੀਵੀਂ ਜਾਤ ਵਾਲਾ ਉਹ ਮਨੁੱਖ ਹੈ ਜਿਹੜਾ ਨੀਵੇਂ ਕੰਮ ਕਰਦਾ ਹੈ।
ਕਿ ਜਿਹੜੇ ਉਸ ਵਕਤ ਦੇ ਵੱਡੇ ਧਰਮਾਂ ਦੇ ਵੱਡੇ ਆਗੂ ਸੀ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਸੀ ਪੈ ਰਿਹਾ ਕਿ ਅਸੀਂ ਤੇ ਇਹਨਾਂ ਨੀਵੀਆਂ ਜਾਤਾਂ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ, ਧਾਰਮਿਕ ਗ੍ਰੰਥਾਂ ਦੇ ਨੇੜੇ ਨਹੀਂ ਜਾਣ ਦਿੰਦੇ, ਪਰ ਇੱਥੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇਹਨਾਂ ਨੀਵੀਆਂ ਜਾਤਾਂ ਦੇ ਲੋਕਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਆ?
ਫਰਕ ਉਹਨਾਂ ਨੂੰ ਪਿਆ, ਉਹ ਤਿਲਮਲਾ ਉੱਠੇ, ਤਾਂ ਹੀ ਤੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਉਹਨਾਂ ਨੇ। ਮੇਨ ਕਾਰਨ ਤੇ ਵਿੱਚੋਂ ਇਹ ਹੋਈ ਸੀ ਵੀ ਉਹਨਾਂ ਨੇ ਉਹਨਾਂ ਵੱਲੋਂ ਬਣਾਈਆਂ ਮਰਿਆਦਾਂ ਦਾ ਖੰਡਨ ਕੀਤਾ, ਉਹ ਜਿਹੜੀ ਮਾੜੀ ਵਿਚਾਰਧਾਰਾ ਸੀ ਉਹਦਾ ਖੰਡਨ ਕੀਤਾ ਔਰ ਰੱਬੀ ਵਿਚਾਰਧਾਰਾ ਨੂੰ ਐਕਸਪ੍ਰੈਸ ਕੀਤਾ, ਤੇ ਉਹਨਾਂ ਨੇ ਇਸ ਤਲਖੀ ਵਿੱਚ ਆ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ। ਇਹ ਮੇਨ ਤੇ ਕਾਰਨ ਇਹੋ ਹੀ ਸੀ ਵੀ ਗੁਰੂ ਸਾਹਿਬ ਚਾਹੁੰਦੇ ਸੀ ਵੀ ਸਮਾਜ ਸੋਹਣਾ ਬਣੇ, ਸਵਰੇ, ਜਿਵੇਂ ਦਾ ਪ੍ਰਮਾਤਮਾ ਨੇ ਸਮਾਜ ਸਿਰਜਿਆ ਉਵੇਂ ਦਾ ਹੀ ਚੱਲੇ, ਕੋਈ ਮਨੁੱਖ ਵਿੱਚ ਇੰਟਰਫੇਅਰ ਨਾ ਕਰੇ। ਪਰ ਇਹਨਾਂ ਨੇ ਆਪਣੀਆਂ ਬਣਾਈਆਂ ਜਿਹੜੀਆਂ ਮਰਿਆਦਾਵਾਂ ਸੀ ਵੀ ਜਿਹੜਾ ਘੱਟ ਇਨਕਮ ਵਾਲਾ ਉਹਨੂੰ ਨੀਵਾਂ ਕਹਿ ਤਾ, ਜ਼ਿਆਦਾ ਇਨਕਮ ਵਾਲਾ ਉੱਚਾ ਬਣ ਕੇ ਬਹਿ ਗਿਆ। ਸੋ ਜੇ ਮੰਨ ਲਓ ਇੱਕ ਮਨੁੱਖ ਜਿਹੜਾ ਹੈ ਉਹ ਜੁੱਤੀਆਂ ਗੰਢ ਰਿਹਾ ਹੈ, ਉਹਦੀ ਇਨਕਮ ਘੱਟ ਹੈ, ਮੋਚੀ ਹੈ। ਦੂਜਾ ਜਿਹੜਾ ਜੁੱਤੀਆਂ ਦੀ ਫੈਕਟਰੀ ਲਾ ਕੇ ਬੈਠਾ ਉਹ ਉਹਨੂੰ ਮੋਚੀ ਕਿਉਂ ਨਹੀਂ ਕਹਿੰਦੇ, ਉਹ ਸੇਠ ਹੈ। ਸੋ ਕੱਪੜੇ ਸਿਉਣ ਵਾਲਾ ਦਰਜੀ ਹੈ, ਕੱਪੜੇ ਜਿਹੜਾ ਛਾਪਣ ਵਾਲਾ ਸੀਂਬਾ ਹੈ, ਤੇ ਜਿਹੜਾ ਕੱਪੜੇ ਦੀ ਫੈਕਟਰੀ ਚਲਾ ਰਿਹਾ ਉਹਨੂੰ ਕੋਈ ਛੀਂਬਾ ਨਹੀਂ ਕਹਿ ਕੇ ਬਾਜਾਂ ਮਾਰਦਾ, ਉਹਨੂੰ ਸੇਠ ਹੀ ਕਹਿੰਦੇ। ਸੋ ਗੁਰੂ ਸਾਹਿਬ ਨੇ ਵੇਖਿਆ ਕਿਤੇ ਨਾ ਕਿਤੇ ਇਹ ਇਹਦਾ ਲੈਣ ਦੇਣ ਜਿਹੜਾ ਉੱਚ ਊਚ ਨੀਚ ਦਾ ਮਾਇਆ ਦੇ ਨਾਲ ਹੈ, ਰੱਬ ਨਾਲ ਨਹੀਂ। ਸੋ ਉਹਨਾਂ ਨੇ ਇਹ ਕਸਵੱਟੀ ਬਣਾਈ ਵੀ ਜਿਹੜਾ ਬੰਦਾ ਨੀਵੇਂ ਕੰਮ ਕਰਦਾ ਹੈ, ਨੀਵੀਂ ਸੋਚ ਰੱਖਦਾ, ਉਹ ਨੀਵੀਂ ਜਾਤੀ ਵਾਲਾ ਹੋ ਸਕਦਾ, ਜਿਹੜਾ ਉੱਚੇ ਕੰਮ ਕਰਦਾ, ਉੱਚੀ ਸੋਚ ਰੱਖਦਾ, ਉਹ ਕਦੀ ਨੀਵੀਂ ਜਾਤੀ ਵਾਲਾ ਹੋ ਹੀ ਨਹੀਂ ਸਕਦਾ।
ਸੰਪਾਦਨਾ ਕਰਦੇ ਸਮੇਂ ਇੱਕ ਸ਼ਬਦ ਦਾ ਜ਼ਿਕਰ ਆਉਂਦਾ ਕਿ ਗੁਰੂ ਸਾਹਿਬ ਨੇ ਉਚਾਰਿਆ ਸੀ, ਮੋਹਨ ਤੇਰੇ ਉੱਚੇ ਮੰਦਰ।
ਤੇ ਇਸ ਚੀਜ਼ ਨੂੰ ਇਸ ਚੀਜ਼ ਦੇ ਨਾਲ ਜੋੜਿਆ ਜਾਂਦਾ ਕਿ ਗੁਰੂ ਸਾਹਿਬ ਨੇ ਸ਼ਬਦ ਤਾਂ ਉਚਾਰਿਆ ਸੀ ਕਿ ਮੋਹਨ ਦੇ ਕੋਲੋਂ ਪੋਥੀਆਂ ਲੈਣੀਆਂ ਸੀ ਜਿਹੜੀਆਂ ਇਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਰਚੀਆਂ ਹੋਈਆਂ ਸੀ।
ਹੁਣ ਸਵਾਲ ਇਹ ਬਣਦਾ ਵੀ ਜੇ ਮੋਹਨ ਪੋਥੀਆਂ ਲੈ ਗਿਆ ਸੀ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸੱਤਾ ਤੇ ਬਲਵੰਡ ਬਾਕੀ ਰਾਗੀ ਕੀਰਤਨ ਕਿਹੜੀ ਚੀਜ਼ ਦਾ ਕਰਦੇ ਰਹੇ? ਕਿ ਗੁਰੂ ਰਾਮਦਾਸ ਜੀ ਨੇ ਗੁਰਿਆਈ ਵੇਲੇ ਇਹ ਸਾਰਿਆਂ ਦੇ ਵਿੱਚ ਇਕੱਠ ਕਰਕੇ ਗੁਰੂ ਅਰਜਨ ਸਾਹਿਬ ਨੂੰ ਉਹ ਗੁਰਬਾਣੀ ਦੀ ਪੋਥੀ ਨਹੀਂ ਦਿੱਤੀ? ਕੀ ਉਸ ਗੁਰਬਾਣੀ ਦੀ ਪੋਥੀ ਦੇ ਹੋਰ ਉਤਾਰੇ ਨਹੀਂ ਸੀ ਹੋਏ? ਉਹਦੇ ਕਾਫੀ ਉਤਾਰੇ ਜਿਹੜੇ ਸੀ ਉਸ ਵੇਲੇ ਘਰਾਂ ਵਿੱਚ ਬੈਠੇ ਸਿੱਖ ਕੀ ਪੜ੍ਹਦੇ ਹੁੰਦੇ ਸੀ? ਉਹ ਗੁਰਬਾਣੀ ਦੀਆਂ ਪੋਥੀਆਂ ਸਿੱਖਾਂ ਕੋਲ ਘਰਾਂ ਵਿੱਚ ਵੀ ਮੌਜੂਦ ਸੀ। ਈਵਨ ਗੁਰੂ ਪਾਤਸ਼ਾਹ ਨੇ ਚਿੱਠੀਆਂ ਪਾ ਕੇ ਪੁਰਾਣੀਆਂ ਪੋਥੀਆਂ ਪੁਰਾਣੇ ਸਿੱਖਾਂ ਕੋਲੋਂ ਉੱਥੇ ਮੰਗਵਾਈਆਂ ਵੀ। ਨਾਲੇ ਜੇ ਮੋਹਨ ਦੀ ਉਸਤਤ ਮਹਾਰਾਜ ਨੇ ਕਰ ਦੇਣੀ ਸੀ ਤੇ ਫਿਰ ਉਹ ਕਿਸੇ ਬਾਦਸ਼ਾਹ ਦੀ ਉਸਤਤ ਵੀ ਕਰ ਸਕਦੇ ਸੀ। ਉਹ ਜੇ ਉਹਨਾਂ ਕੰਪਰੋਮਾਈਜ਼ ਕਰਨਾ ਸੀ ਤੇ ਫਿਰ ਤੱਤੀ ਤਵੀ ਤੇ ਕੀ ਕਰਨ ਉਹਨਾਂ ਬੈਠਣਾ ਸੀ।
ਮੋਹਨ ਨੂੰ ਇਸ ਸ਼ਬਦ ਦੇ ਨਾਲ ਕਿਉਂ ਜੋੜਿਆ ਜਾਂਦਾ ਸੀ?
ਬਿਲਕੁਲ ਇਹਦਾ ਇਹਦਾ ਸਿੱਧਾ ਹੀ ਸੰਬੰਧ ਪਰਮਾਤਮਾ ਦੇ ਨਾਲ ਹੈ। ਕਿਸੇ ਬੰਦੇ ਦੀ ਉਸਤਤ ਗੁਰਬਾਣੀ ਵਿੱਚ ਉਹਨਾਂ ਆਪਣੀ ਕਲਮ ਤੋਂ ਆਪਣਾ ਨਾਮ ਨਹੀਂ ਲਿਖਿਆ, ਫਿਰ ਮੋਹਨ ਦਾ ਕਿਵੇਂ ਲਿਖ ਸਕਦੇ ਸੀ? ਇੱਥੋਂ ਤੱਕ ਉਹਨਾਂ ਜਦੋਂ ਜਹਾਂਗੀਰ ਇਹ ਪੇਸ਼ਕਾਰੀ ਕਰਦਾ ਸੀ ਵੀ ਜਿਲਦ ਦੇ ਉੱਤੇ ਸਾਡਾ ਨਾਂ ਲਿਖ ਦਿਓ, ਤੁਹਾਡੀ ਤਾਂ ਵੀ ਜਾਨ ਬਖਸ਼ ਦਿੱਤੀ ਜਾਏਗੀ, ਜਾਂ ਕਿਤੇ ਨਾ ਕਿਤੇ ਸਾਡੀ ਉਸਤਤੀ ਵਿੱਚ ਦੋ ਬੋਲ ਲਿਖ ਦਿਓ। ਗੁਰੂ ਅਰਜਨ ਸਾਹਿਬ ਨੇ ਉਹ ਸਮਝੌਤਾ ਨਹੀਂ ਕੀਤਾ, ਤੱਤੀ ਤਵੀ ਨੂੰ ਗਲ ਲਾਇਆ। ਉਹਨਾਂ ਨੇ ਕੋਈ ਕੱਚੀ ਰਚਨਾ ਨੂੰ ਵਿੱਚ ਜਗ੍ਹਾ ਨਹੀਂ ਦਿੱਤੀ। ਤੇ ਇਸ ਤਰੀਕੇ ਨਾਲ ਕਿਸੇ ਬੰਦੇ ਦੀ ਉਸਤਤ ਕਰ ਦੇਣੀ ਤੇ ਮੇਰੇ ਹਿਸਾਬ ਨਾਲ ਇਹ ਗੁਰਮਤਿ ਦੀ ਵਿਚਾਰਧਾਰਾ ਤੋਂ ਉਲਟ ਹੈ, ਜਿਹੜਾ ਕੰਮ ਗੁਰੂ ਅਰਜਨ ਸਾਹਿਬ ਨਹੀਂ ਕਰ ਸਕਦੇ।
ਸੰਪਾਦਨਾ ਕਰਦੇ ਸਮੇਂ ਜਦੋਂ ਗੁਰੂ ਸਾਹਿਬ ਬਾਣੀ ਇਕੱਤਰ ਕਰ ਰਹੇ ਸੀ ਤੇ ਉਸ ਵਕਤ ਬਹੁਤ ਸਾਰੇ ਭਗਤ ਆਏ, ਬਹੁਤ ਸਾਰੇ ਭੱਟ ਆਏ, ਉਹਨਾਂ ਨੂੰ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਗ੍ਹਾ ਦਿੱਤੀ। ਪਰ ਉਸ ਵੇਲੇ ਕੁਝ ਭਗਤ ਪੀਲੂ ਦਾ, ਕਾਨੇ ਦਾ, ਛੱਜੂ ਦਾ ਜ਼ਿਕਰ ਆਉਂਦਾ, ਉਹਨਾਂ ਨੂੰ ਗੁਰੂ ਸਾਹਿਬ ਨੇ ਜਗ੍ਹਾ ਕਿਉਂ ਨਹੀਂ ਦਿੱਤੀ? ਕੋਈ ਵਿਤਕਰਾ ਕੀਤਾ ਉਹਨਾਂ ਦੇ ਨਾਲ?
ਕਿਉਂ ਨਹੀਂ ਵਿਤਕਰਾ ਨਹੀਂ ਕੀਤਾ? ਉਹਨਾਂ ਦੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਮੇਲ ਨਹੀਂ ਸੀ ਖਾਂਦੀ। ਜਿਵੇਂ ਔਰਤ ਨੂੰ ਲੈ ਕੇ ਹੀ ਪੀਲੂ ਦੀ ਸੋਚ ਇਹ ਸੀ, ਭੱਠ ਰੰਨਾਂ ਦੀ ਦੋਸਤੀ ਖੁਰੀ ਜਿਨ੍ਹਾਂ ਦੀ ਮੱਤ। ਉਹਨੇ ਕਿਹਾ ਵੀ ਜਿਹੜੀ ਔਰਤ ਹੈ ਉਹਦੀ ਮੱਤ ਖੁਰ ਪੈਰਾਂ ਦੇ ਵਿੱਚ ਹੁੰਦੀ ਹੈ। ਇਸੇ ਤਰ੍ਹਾਂ ਕਾਹਨਾ ਜਿਹੜਾ ਸੀ ਉਹ ਵੀ ਵਿਚਾਰਧਾਰਾ ਗੁਰਬਾਣੀ ਤੋਂ ਉਲਟ ਲੈ ਕੇ ਚੱਲਦਾ ਸੀ। ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਇੱਥੇ ਤੇ ਡੰਕੇ ਦੀ ਚੋਟ ਤੇ ਲਿਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਭੰਡ ਜੰਮੈ। ਇਹ ਉਹਦੇ ਗੁਰਬਾਣੀ ਦੀ ਵਿਆਖਿਆ ਕਰਕੇ ਉਹਨਾਂ ਬਕਾਇਦਾ ਤਰੀਕੇ ਨਾਲ ਸਮਝਾਇਆ। ਉਹਨਾਂ ਦੀ ਇਸ ਕਰਕੇ ਸਿਰੇ ਤੋਂ ਉਹਨਾਂ ਨੇ ਵਿਚਾਰਧਾਰਾ ਨੂੰ ਖਾਰਜ ਕੀਤਾ, ਵਿਤਕਰਾ ਕੋਈ ਨਹੀਂ ਕੀਤਾ।
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ ਪੜ੍ਹਦੇ ਸਮੇਂ ਸਾਨੂੰ ਕੁਝ ਅਜਿਹੀਆਂ ਤੁਕਾਂ ਵੀ ਆਮ ਕਰਕੇ ਗਾਹੇ ਬਗਾਹੇ ਮਿਲ ਜਾਂਦੀਆਂ ਨੇ, ਟਰੈਕਟਰ ਟਰਾਲੀਆਂ ਦੇ ਉੱਪਰ ਲਿਖੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਲਿਖਿਆ ਹੁੰਦਾ ਨਾਨਕ ਨੀਵਾਂ ਜੋ ਚੱਲੈ ਲੱਗੇ ਨਾ, ਇਸ ਤਰੀਕੇ ਦੇ ਪਦ ਜੋੜੇ ਹੁੰਦੇ ਆ। ਕੀ ਲੱਗਦਾ ਕਿ ਇਹ ਵੀ ਗੁਰਬਾਣੀ ਦੇ ਸ਼ਬਦ ਆ?
ਨਹੀਂ ਜੀ, ਇਹ ਬਹੁਤ ਸਾਰੀਆਂ ਪੰਕਤੀਆਂ ਜਿਹੜੀਆਂ ਉਸ ਵੇਲੇ ਮਿਹਰਬਾਨ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੈ ਕੇ ਹੇਰ ਪਿੰਡ ਵਿੱਚ ਚਾਲੀ ਮਣ ਸ਼ਾਹੀ ਤਿਆਰ ਕਰਕੇ ਗ੍ਰੰਥ ਲਿਖਿਆ ਸੀ ਸਿੱਖ ਕੌਮ ਨੂੰ ਭੁਲੇਖਾ ਪਾਉਣ ਵਾਸਤੇ, ਕਿਉਂਕਿ ਪਹਿਲਾਂ ਪ੍ਰਿਥੀ ਚੰਦ ਦਾ ਇਹ ਵਿਚਾਰ ਸੀ ਵੀ ਮੈਨੂੰ ਗੁਰਿਆਈ ਮਿਲੇਗੀ। ਜਦੋਂ ਗੁਰੂ ਅਰਜਨ ਸਾਹਿਬ ਨੂੰ ਮਿਲ ਗਈ, ਉਹਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਗੁਰੂ ਅਰਜਨ ਸਾਹਿਬ ਦੇ ਘਰ ਕੋਈ ਅਜੇ ਔਲਾਦ ਨਹੀਂ ਸੀ, ਉਹਨੇ ਸੋਚਿਆ ਵੀ ਇਹ ਮਿਹਰਬਾਨ ਕੋਲ ਹੀ ਆਏਗੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ, ਫਿਰ ਉਹਨੇ ਸੋਚਿਆ ਹੁਣ ਗੁਰਿਆਈ ਸਾਡੇ ਹੱਥੋਂ ਜਾਂਦੀ ਰਹੀ। ਫਿਰ ਉਹਨੇ ਸਿੱਧਾ ਹੀ ਹਮਲੇ ਕਰਨੇ ਸ਼ੁਰੂ ਕੀਤੇ। ਉਹਨੇ ਹਰਿਮੰਦਰ ਸਾਹਿਬ ਦੇ ਰਸਤਿਆਂ ਦੇ ਵਿੱਚ ਆਪਣੇ ਬੰਦੇ ਖਿਲਾਰ ਕੇ ਸੰਗਤਾਂ ਕੋਲੋਂ ਦਸਵੰਧ ਲੈਣਾ ਸ਼ੁਰੂ ਕਰ ਦਿੱਤਾ, ਜਿਹੜਾ ਨਾ ਦਿੰਦਾ ਧੱਕੇ ਨਾਲ ਖੋਹ ਲੈਂਦੇ। ਇੱਥੋਂ ਤੱਕ ਹਾਲਾਤ ਬਣ ਗਏ, ਸ੍ਰੀ ਅੰਮ੍ਰਿਤਸਰ ਦਾ ਲੰਗਰ ਮਸਤਾਨਾ ਹੋ ਗਿਆ। ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਜੇਬ ਵਿੱਚੋਂ ਕੁਝ ਮੋਹਰਾਂ ਕੱਢ ਕੇ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਨੂੰ ਦਿੱਤੀਆਂ ਵੀ ਭਾਵੇਂ ਚਣੇ ਵਰਤਾ ਦਿਓ, ਪਰ ਆਪਾਂ ਕਿਸੇ ਨਾਲ ਝਗੜਾ ਨਹੀਂ ਕਰਨਾ। ਚਣੇ ਵਰਤਦੇ ਰਹੇ। ਫਿਰ ਉਹਨਾਂ ਵੇਖਿਆ ਵੀ ਇਕੱਲੇ ਦਸਵੰਧ ਨਾਲ ਹੀ ਗੱਲ ਨਹੀਂ ਬਣਨੀ, ਪੱਕੇ ਤੌਰ ਤੇ ਸੰਗਤ ਸਾਰੀ ਜਿਹੜੀ ਆ ਉਹ ਜੋੜ ਲਈ ਜਾਏ। ਉਹਨਾਂ ਮਿਹਰਬਾਨ ਜਿਹੜਾ ਸੀ ਉਹ ਗੁਰੂ ਸਾਹਿਬ ਕੋਲ ਰਹਿ ਕੇ ਬਹੁਤ ਕੁਝ ਸਿੱਖ ਚੁੱਕਾ ਸੀ, ਉਹਨੂੰ ਲਿਖਣ ਦਾ ਵੀ ਹੁਨਰ ਹੈਗਾ ਸੀ, ਤੁਕਬੰਦੀ ਚੰਗੀ ਕਰ ਲੈਂਦਾ ਸੀ। ਇੱਥੋਂ ਤੱਕ ਉਹਦਾ ਜ਼ਿਕਰ ਵੀ ਮਿਲਦਾ, ਮਿਹਰਬਾਨ ਪੁੱਤ ਪ੍ਰਿਥੀਏ ਦਾ ਕਬੀਸ਼ਰੀ ਕਰੇ, ਹਿੰਦੀ ਫਾਰਸੀ ਨਾਲੇ ਸੰਸਕ੍ਰਿਤ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਦਾ ਹੀ ਪਾਈ। ਕਹਿੰਦੇ ਗੁਰੂ ਨਾਨਕ ਦੀ ਮੋਹਰ ਹੇਠ ਹੀ ਉਹਨੇ ਆਪਣੀ ਬਾਣੀ ਜਿਹੜੀ ਸੀ ਉਹ ਦਰਜ ਇਸ ਤਰੀਕੇ ਨਾਲ ਕੀਤੀ, ਜਿਹੜੀ ਅੱਜ ਵੀ ਤੁਸੀਂ ਕਿਹਾ, ਅੱਜ ਵਿਆਹ ਵਾਲਾ ਕਾਰਡ ਛਪਦਾ ਹੋਵੇ ਉਹਦੇ ਤੇ ਲਿਖਿਆ ਹੁੰਦਾ ਹੈ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ, ਇਹ ਮਿਹਰਬਾਨ ਦੇ ਗ੍ਰੰਥ ਦੀਆਂ ਪੰਕਤੀਆਂ।
ਗੁਰੂ ਸਾਹਿਬ ਨੇ ਪ੍ਰਵਾਨ ਨਹੀਂ ਕੀਤਾ,
ਨਹੀਂ ਪ੍ਰਵਾਨ ਕੀਤਾ। ਸੰਗਤ ਨੇ ਵੀ ਰਿਜੈਕਟ ਕੀਤਾ ਇਹ ਕੱਚੀ ਰਚਨਾ ਨੂੰ। ਉਹਨਾਂ ਨੇ ਤੇ ਕਹਿ ਦਿੱਤਾ ਸਤਿਗੁਰ ਬਾਝੋਂ ਹੋਰ ਕੱਚੀ ਹੈ ਬਾਣੀ। ਸੋ ਕਹਿੰਦੇ ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਜਿਹੜੇ ਬਾਣੀ ਕਹਿੰਦੇ ਆ ਉਹ ਵੀ ਕੱਚੇ ਤੇ ਸੁਣਨ ਵਾਲੇ ਵੀ ਕੱਚੇ। ਕਾਰਡ ਤੇ ਛਾਪਣ ਵਾਲਾ ਵੀ ਬਾਣੀ ਜਿਹੜਾ ਕੱਚੀ ਛਾਪ ਰਿਹਾ ਤੇ ਕਾਰਡ ਲੈ ਕੇ ਚੁੱਪ ਕਰਕੇ ਬਹਿਣ ਵਾਲਾ ਵੀ ਭਾਈਵਾਲ ਨਾਲ ਹੀ ਹੈ। ਇੱਥੋਂ ਤੱਕ ਤੁਸੀਂ ਟਰੈਕਟਰ ਟਰਾਲੀਆਂ ਦੀ ਗੱਲ ਕਰਦੇ, ਹੁਣ ਗਾਇਕ ਗਾ ਕੇ ਜਾਂਦੇ, ਕਈ ਵਾਰੀ ਰਾਗੀ ਸਿੰਘ ਇਹੋ ਜਿਹੇ ਸ਼ਬਦ ਪੜ੍ਹ ਜਾਂਦੇ ਆ ਜਿਹੜੇ ਆ ਪੜ੍ਹਦੇ ਆ ਆਪਾਂ, ਅੱਕ ਧਤੂਰਾ ਸ਼ੁਰਾਪਾਨ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਦਰਜ ਨਹੀਂ ਹੈ, ਮਿਹਰਬਾਨ ਦੇ ਗ੍ਰੰਥ ਦੀ।
ਜੇ ਕਿਸੇ ਆਮ ਬੰਦੇ ਨੇ ਨਿਸ਼ਾਨਦੇਹੀ ਕਰਨੀ, ਜਿਹਨੂੰ ਗੁਰਬਾਣੀ ਦੇ ਬਾਰੇ ਜਾਣਕਾਰੀ ਨਹੀਂ, ਪਰ ਉਹ ਗੁਰਬਾਣੀ ਪੜ੍ਹਨੀ ਚਾਹੁੰਦਾ, ਫਿਰ ਉਹ ਨਿਸ਼ਾਨਦੇਹੀ ਕਿਵੇਂ ਕਰੂਗਾ?
ਉਹ ਆਪ ਸਹਿਜ ਪਾਠ ਕਰਕੇ ਨਿਰਣਾ ਕਰੂਗਾ ਵੀ ਕਿਹੜੀ ਪੰਕਤੀ ਗੁਰਬਾਣੀ। ਵੇਖੋ, ਸਿੱਖਾਂ ਦਾ ਤਾਂ ਅਭਿਆਸ ਹੀ ਇੰਨਾ ਹੁੰਦਾ ਸੀ ਵੀ ਉਹਨਾਂ ਨੂੰ ਅੱਧਿਓਂ ਵੱਧ ਗੁਰੂ ਗ੍ਰੰਥ ਸਾਹਿਬ ਵੈਸੇ ਹੀ ਕੰਠ ਹੁੰਦਾ ਸੀ। ਇੱਕ ਦਿਨ ਇੱਕ ਦੁਕਾਨ ਵਿੱਚ ਅਸੀਂ ਗਏ, ਉੱਥੇ ਫੋਟੋ ਲੱਗੀ ਸੀ, ਉਹਦੇ ਉੱਤੇ ਇੱਕ ਪੰਕਤੀ ਲਿਖੀ, ਗੁਰੂ ਨਾਨਕ ਸਾਹਿਬ ਦੀ ਫੋਟੋ ਕਲਪਤ ਬਣਾਈ ਸੀ, ਥੱਲੇ ਲਿਖਿਆ ਸੀ, ਅਵਰ ਦੂਜਾ ਕਿਉ ਸੇਵੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਉੱਥੇ ਜਿਹੜੀ ਉਤਲੀ ਪੰਕਤੀ ਸੀ, ਮੈਂ ਉਹ ਦੁਕਾਨਦਾਰ ਨੂੰ ਕਿਹਾ, ਮੈਂ ਕਿਹਾ ਇੱਕ ਪੰਕਤੀ ਇਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਹੈ, ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ। ਉਹ ਕਹਿੰਦਾ ਨਹੀਂ ਭਾਈ ਸਾਹਿਬ, ਇਹ ਗੁਰੂ ਗ੍ਰੰਥ ਸਾਹਿਬ ਦੀ ਹੈ। ਮੈਂ ਕਿਹਾ ਕੱਢ ਕੇ ਦੇਖ ਲਾ। ਗੁਰੂ ਅਮਰਦਾਸ ਜੀ ਦਾ ਸ਼ਬਦ ਹੈ, ਅਵਰ ਦੂਜਾ ਕਿਉ ਸੇਵੀਐ ਜੰਮੇ ਤੇ ਮਰ ਜਾਏ, ਖਸਮ ਨਾ ਜਾਣੈ ਆਪਣਾ, ਕ- ਗੁਰਬਾਣੀ ਦੀ ਪੰਕਤੀ ਹੈ, ਕਰਤਾ ਕੇਤੀ ਦੇ ਸਜਾਏ, ਵੀ ਕਹਿੰਦੇ ਜਿਹੜਾ ਬੰਦਾ ਪ੍ਰਮਾਤਮਾ ਨੂੰ ਨਹੀਂ ਜਾਣਦਾ, ਉਹ ਪ੍ਰਮਾਤਮਾ ਉਹਨੂੰ ਕਿੰਨੀ ਕੁ ਸਜ਼ਾ ਦੇਵੇਗਾ, ਇਸ ਗੱਲ ਦਾ ਉਹਨੂੰ ਅੰਦਾਜ਼ਾ ਨਹੀਂ। ਉਹ ਸ਼ਬਦ ਤੇ ਇਸ ਤਰੀਕੇ ਦਾ ਸੀ, ਪਰ ਉਹਦੇ ਵਿੱਚ ਉਹਨੇ ਲਿਖ ਦਿੱਤਾ, ਅਵਰ ਦੂਜਾ ਕੋ ਸੇਵੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਏਕੋ ਸਿਮਰੋ ਵਾਲਾ ਜਿਹੜਾ ਉਹਨੇ ਕੋਲੋਂ ਪੰਕਤੀ ਪਾਈ ਹੈ। ਹੋਰ ਵੀ ਕਾਫੀ ਜਿਹੜੇ ਸ਼ਬਦ ਜਿਨ੍ਹਾਂ ਦਾ ਨਿਖੇੜਾ ਕਰਨ ਦੀ ਜ਼ਰੂਰਤ ਹੈ, ਉਹਨੇ ਰਲਗੱਡ ਕਰਕੇ, ਜਿੱਦਾਂ ਨਾਨਕ ਦੁਖੀਆ ਸਭ ਸੰਸਾਰ, ਅੱਗੇ ਉਹਨੇ ਲਿਖ ਦਿੱਤਾ ਸੋ ਸੁਖੀਆ ਜਿਸ ਨਾਮ ਆਧਾਰ। ਪਰ ਗੁਰੂ ਗ੍ਰੰਥ ਸਾਹਿਬ ਪੜ੍ਹੋ, ਉਹਦੇ ਵਿੱਚ ਲਿਖਿਆ ਨਾਨਕ ਦੁਖੀਆ ਸਭ ਸੰਸਾਰ ਮੰਨੈ ਨਾਉ ਸੇਈ ਜਿਨ ਜਾਏ, ਔਰੀ ਕਰਮ ਨ ਲੇਖੈ ਲਾਏ। ਕਹਿੰਦੇ ਵੇਖੋ, ਉਹ ਜਿਹੜਾ ਨਾਮ ਨੂੰ ਮੰਨਦਾ ਹੈ ਉਹੀ ਪ੍ਰਵਾਨ ਹੈ, ਪਰ ਉਹਨੇ ਲਿਖ ਦਿੱਤਾ ਸੋ ਸੁਖੀਆ ਜਿਸ ਨਾਮ ਆਧਾਰ। ਸੋ ਇਸ ਤਰੀਕੇ ਨਾਲ ਉਹਨੇ ਵੇਖਿਆ ਕਿੱਥੇ ਕਿੱਥੇ ਰਲਗੱਡ ਹੋ ਸਕਦੀ, ਉੱਥੇ ਉੱਥੇ ਬੜੀ ਬਰੀਕੀ ਨਾਲ ਕੀਤੀ ਹੈ ਤੇ ਇਹਨੂੰ ਬਰੀਕੀ ਨਾਲ ਹੀ ਨਿਖੇੜਿਆ ਜਾ ਸਕਦਾ।
ਰਾਮ ਰਾਏ ਦੇ ਸਮੇਂ ਵੀ ਇੱਕ ਜ਼ਿਕਰ ਛਿੜਦਾ ਹੈ ਕਿ ਔਰੰਗਜ਼ੇਬ ਦੇ ਵੱਲੋਂ ਦਿੱਲੀ ਦੇ ਵਿੱਚ ਸੱਦਿਆ ਜਾਂਦਾ ਹੈ, ਪਰ ਲਾਲਸਾ ਅਧੀਨ ਹੋ ਕੇ, ਗੁੰਮਰਾਹ ਹੋ ਕੇ ਗੁਰਬਾਣੀ ਦਾ ਉਲਟ ਫੇਰ ਕਰ ਲੈਂਦੇ। ਕੀ ਲੱਗਦਾ ਕਿ ਰਾਮ ਰਾਏ ਦੇ ਗੁਰਬਾਣੀ ਦਾ ਉਲਟ ਫੇਰ ਕਰਨ ਵਜੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਆਪਣੇ ਧਰਮ 'ਚ?
ਬਿਲਕੁਲ ਨਹੀਂ ਜੀ। ਵੇਖੋ, ਗੁਰੂ ਅਮਰਦਾਸ ਜੀ ਨੇ ਭਾਵੇਂ ਭਾਈ ਦਾਤੂ ਜੀ ਨੇ ਲੱਤ ਮਾਰੀ, ਸਰੀਰ ਤੇ ਪ੍ਰਵਾਨ ਕਰ ਲਈ, ਪਰ ਸਿਧਾਂਤਾਂ ਨੂੰ ਕੋਈ ਲੱਤ ਮਾਰੇ ਉਹ ਉਹਨਾਂ ਪ੍ਰਵਾਨ ਨਹੀਂ ਕੀਤਾ। ਉਹਨਾਂ ਉਸੇ ਵੇਲੇ ਤੁਰੰਤ ਐਕਸ਼ਨ ਕਰਦਿਆਂ ਉਹ ਉਹਨੂੰ ਪੰਥ ਵਿੱਚੋਂ ਛੇਕਿਆ। ਭਾਵੇਂ ਰਾਮ ਰਾਏ ਬਥੇਰੇ ਤਰਲੇ ਹਾੜੇ ਕੱਢਦਾ ਰਿਹਾ, ਪਰ ਮਹਾਰਾਜ ਨੇ ਕਿਹਾ ਇਹ ਸਾਡੇ ਮੱਥੇ ਨਾ ਲੱਗੇ, ਜਿਹਨੂੰ ਮੁੱਖ ਰੱਖ ਕੇ ਵਿਆਖਿਆ ਕੀਤੀ ਹੈ ਉਹਦੇ ਵੱਲ ਨੂੰ ਹੀ ਮੂੰਹ ਕਰ ਲਵੇ। ਫਿਰ ਭਾਵੇਂ ਔਰੰਗਜ਼ੇਬ ਨੂੰ ਉਹਨੂੰ ਖੁਰਵਦੀ ਇਲਾਕਾ ਜਿਹੜਾ ਸੀ ਉਹ ਡੇਰਾ ਬਣਾਉਣ ਵਾਸਤੇ ਦਿੱਤਾ, ਜਿੱਥੇ ਅੱਜ ਡੇਰਾ ਦੂਨ ਬਣਿਆ। ਪਰ ਤੁਸੀਂ ਇੱਕ ਪੰਛੀ ਝਾਤ ਇਤਿਹਾਸ 'ਚ ਮਾਰ ਕੇ ਵੇਖੋ, ਜਿਹੜੇ ਬੰਦੇ ਅੱਜ ਗੁਰਬਾਣੀ ਦੀ ਗਲਤ ਵਿਆਖਿਆ ਕਰ ਰਹੇ ਹੈ, ਪੈਸੇ ਨੂੰ ਮੁੱਖ ਰੱਖ ਕੇ ਆਪਣੇ ਵਜ਼ੀਰਾਂ ਨੂੰ ਜਾਂ ਬਾਦਸ਼ਾਹਾਂ ਨੂੰ, ਆਕਾ ਨੂੰ ਖੁਸ਼ ਕਰਨ ਵਾਸਤੇ, ਜਾਂ ਕਿਤੇ ਨਾ ਕਿਤੇ ਉਹ ਸਿਧਾਂਤਾਂ ਨੂੰ ਸਮਝੌਤਾ ਕਰਦੇ ਹੈ, ਜਾਂ ਭਾਵੇਂ ਆਪਾਂ ਧਾਰਨਾਵਾਂ ਹੀ ਇਹੋ ਜਿਹੀਆਂ ਪੜ੍ਹ ਦਿੰਦੇ ਹਾਂ ਜਿਹੜੀਆਂ ਗੁਰਬਾਣੀ ਨਾਲ ਮੇਲ ਨਹੀਂ ਖਾਂਦੀਆਂ। ਇਹਦਾ ਮਤਲਬ ਜੇ ਗੁਰੂ ਨੇ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ ਤੇ ਉਹਨਾਂ ਨੂੰ ਕਿਵੇਂ ਗੁਰੂ ਬਖਸ਼ੇਗਾ?
ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿਸੇ ਲਾਲਸਾ ਦੇ ਅਧੀਨ ਹੋ ਕੇ ਜਦੋਂ ਕੋਈ ਲੀਡਰ ਆਉਂਦਾ ਆ ਜਾਂ ਕੋਈ ਇਸ ਤਰ੍ਹਾਂ ਦਾ ਵੱਡਾ ਸਾਧ ਆਉਂਦਾ ਆ ਤੇ ਉਹਦੇ ਉੱਪਰ ਢੁਕਦੇ ਹੋਏ ਸ਼ਬਦ ਉਚਾਰੇ ਜਾਂਦੇ ਆ ਤੇ ਉਹਨੂੰ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਜੋੜਿਆ ਜਾਂਦਾ। ਪ੍ਰਵਾਨ ਹੈ ਸਾਰਾ ਕੁਝ ਕਿ ਨਹੀਂ?
ਵੇਖੋ, ਜਦੋਂ ਉਹਨਾਂ ਨੇ ਸ਼ਬਦ ਨਾਲ ਜੋੜਨ ਵਾਸਤੇ ਏਡਾ ਵੱਡਾ ਉਪਰਾਲਾ ਕੀਤਾ ਤੇ ਅਸੀਂ ਸ਼ਬਦ ਦੀ ਹਾਜ਼ਰੀ ਵਿੱਚ ਸਰੀਰ ਦੀ ਮਹਾਨਤਾ ਦਰਸਾ ਦਈਏ, ਇਹਦਾ ਮਤਲਬ ਅਸੀਂ ਸ਼ਬਦ ਨੂੰ ਚੜਾ ਦਿੱਤਾ ਜਾਂ ਅਸੀਂ ਨਿਰਾਦਰ ਕਰ ਦਿੱਤਾ। ਕੋਈ ਵੀ ਮਨੁੱਖ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਤੋਂ, ਸ਼ਬਦ ਤੋਂ ਉਹ ਨੀਚੇ ਹੀ ਹੈ। ਇੱਥੇ ਤੇ ਕਈ ਪੈਸਿਆਂ ਦੇ ਮਾਰੇ ਚੱਲਦਾ ਕੀਰਤਨ ਰੋਕ ਕੇ ਜਿਹੜਾ ਜੈਕਾਰਾ ਲਾਉਣ ਲੱਗ ਪਏ, ਮਹਾਰਾਜ ਆ ਗਏ ਹੈ, ਜਾਂ ਇੱਥੋਂ ਤੱਕ ਕੋਈ ਬੰਦਾ ਆ ਜਾਏ ਤੇ ਚੱਲਦੇ ਕੀਰਤਨ ਵਿੱਚੋਂ ਹੀ ਹੇੜ ਲੋਕਾਂ ਦੀ ਉੱਠ ਕੇ ਉਸ ਲੀਡਰ ਮਗਰ ਭੱਜ ਉੱਠਦੀ, ਕੀਰਤਨ ਕਰਨ ਵਾਲੇ, ਕਥਾ ਕਰਨ ਵਾਲੇ ਇਕੱਲੇ ਹੀ ਰਹਿ ਜਾਂਦੇ। ਸੋ ਇਸ ਤਰੀਕੇ ਨਾਲ ਅਸੀਂ ਕਿਤੇ ਨਾ ਕਿਤੇ ਅਜੇ ਵੀ ਸਰੀਰਾਂ ਨਾਲ ਜੁੜੇ ਹੋਏ ਹਾਂ, ਕਿਉਂਕਿ ਸ਼ਬਦ ਨਾਲ ਨਹੀਂ ਜੁੜੇ। ਜਿਹੜਾ ਸ਼ਬਦ ਨਾਲ ਜੁੜਿਆ ਫਿਰ ਉਹ ਸਰੀਰਾਂ ਨਾਲ ਨਹੀਂ ਜੁੜਦਾ ਹੁੰਦਾ।
ਬਿਲਕੁਲ, ਹਾਲ ਦੇ ਵਿੱਚ ਗੱਲਬਾਤ ਕਰਨ ਦਾ ਯਤਨ ਕੀਤਾ, ਕਿਉਂਕਿ ਪ੍ਰਮੁੱਖ ਤੌਰ ਤੇ ਆਮ ਕਰਕੇ ਵੱਡੇ ਸਵਾਲੀਆ ਚਿੰਨ੍ਹ ਹੁੰਦੇ ਨੇ ਔਰ ਉਹਨਾਂ ਦੇ ਉਹਨਾਂ ਸਵਾਲਾਂ ਦੇ ਜਵਾਬ ਲੈਣ ਦਾ ਯਤਨ ਕੀਤਾ ਤੇ ਭਵਿੱਖ ਦੇ ਵਿੱਚ ਵੀ ਇਹੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਕੇ ਜਿਹੜੇ ਮੁੱਖ ਤੌਰ ਤੇ ਵੱਡੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਲਏ ਜਾ ਸਕਣ। ਭਵਿੱਖ ਦੇ ਵਿੱਚ ਵੀ ਵੱਖ-ਵੱਖ ਵਿਸ਼ਿਆਂ ਦੇ ਉੱਪਰ ਵੱਖ-ਵੱਖ ਸਵਾਲ ਲੈ ਕੇ, ਜਵਾਬ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।